ਜਿਲਾ ਪਠਾਨਕੋਟ ਦੇ ਮਾੜੇ ਹਾਲਾਤਾਂ ਨੂੰ ਲੈ ਕੇ ਬੀਜੇਪੀ ਦੇ ਪੰਜਾਬ ਕਾਰਜਕਾਰੀ ਪ੍ਰਧਾਨ ਅਤੇ ਵਿਧਾਇਕ ਅਸ਼ਵਨੀ ਸ਼ਰਮਾ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਹੈ ਕਿ ਜਿਲਾ ਪਠਾਨਕੋਟ ਵਿੱਚ ਕਾਨੂੰਨ ਵਿਵਸਥਾ ਪਠਾਨਕੋਟ ਦਾ ਘਾਣ ਹੋ ਰਿਹਾ ਹੈ ਅਤੇ ਆਏ ਦਿਨ ਇੱਥੇ ਚੈਨ ਸਨੈਚਿੰਗ ਅਤੇ ਗੁੰਡਾਗਰਦੀ ਦੇ ਮਾਮਲੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਅਤੇ ਆਏ ਦਿਨ ਗੈਂਗਸਟਰਾਂ ਵੱਲੋਂ ਦਿਨ ਦਿਹਾੜੇ ਗੋਲਾਬਾਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਪਰ ਪੰਜਾਬ ਸਰਕਾਰ ਜਿਲਾ ਪਠਾਨਕੋਟ ਵਿੱਚ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਵਿੱਚ ਨਾਕਾਮ ਦਿਖਾਈ ਦੇ ਰਹੀ ਹੈ, ਜੋ ਕਿ ਪੰਜਾਬ ਦੇ ਲੋਕਾਂ ਲਈ ਚਿੰਤਾ ਦਾ ਵਿਸ਼ੇ ਹੈ। ਆਓ ਸੁਣਦੇ ਹਾਂ ਕੀ ਕਿਹਾ ਬੀਜੇਪੀ ਦੇ ਪੰਜਾਬ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ।
ਪਠਾਨਕੋਟ ਸ਼ਾਂਤੀ ਪ੍ਰਿਯ ਸ਼ਹਿਰ ਹੈ, ਇਹ ਜ਼ਿਲ੍ਹਾ ਹੀ ਸ਼ਾਂਤੀ ਪ੍ਰਿਯ ਹੈ, ਲੇਕਿਨ ਜਿਸ ਪ੍ਰਕਾਰ ਦੀ ਗੁੰਡਾਗਰਦੀ, ਜਿਸ ਪ੍ਰਕਾਰ ਗੈਂਗਸਟਰ, ਇੱਥੇ ਗੋਲੀਆਂ ਚੱਲ ਜਾਂਦੀਆਂ ਦੁਕਾਨਾਂ ਦੇ ਬਾਹਰ, ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਹੈ। ਤਾਂ ਮੈਂ ਰਾਤ ਨੂੰ ਵੀਡੀਓ ਦੇਖ ਰਿਹਾ ਸੀ, ਭਰੇ ਬਾਜ਼ਾਰ ਤੋਂ ਬਾਲੀ ਕੱਢ ਕੇ ਕੋਈ ਦੌੜ ਰਿਹਾ। ਇਹਦੀ ਸਾਰੇ ਦੀ ਜੜ ਕੌਣ ਹੈ? ਆਖਿਰ ਪ੍ਰਸ਼ਾਸਨ ਲਾਚਾਰ ਕੌਣ ਹੈ? ਕਿਹੜੇ ਲੋਕ ਨੇ ਜਿਹੜੇ ਇਦਾਂ ਦੇ ਲੋਕਾਂ ਨੂੰ ਸ਼ੈਲਟਰ ਦੇ ਰਹੇ ਨੇ, ਗੁੰਡਾ ਤੱਤਵ ਨੂੰ ਸ਼ੈਲਟਰ ਦੇ ਰਹੇ ਨੇ? ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ, ਪਠਾਨਕੋਟ ਦਾ ਮਾਹੌਲ ਖਰਾਬ ਕਰਨ ਵਾਲੀਆਂ ਜਿਹੜੀਆਂ ਤਾਕਤਾਂ ਹੈ, ਇਹਨਾਂ ਦੇ ਪਿੱਛੇ ਕਿਆ ਬਿਨਾਂ ਪੋਲੀਟੀਕਲ ਸੰਰਕਸ਼ਣ ਦੇ ਥਾਣੇ ਇਤਨੇ ਕਮਜ਼ੋਰ ਨਹੀਂ ਹੈ? ਇਹ ਪੰਜਾਬ ਪੁਲਿਸ ਉਹ ਹੈ ਜਿਹਨੇ ਆਤੰਕਵਾਦ ਤੇ ਵੀ ਕਾਬੂ ਪਾਇਆ ਸੀ, ਲੇਕਿਨ ਅੱਜ ਮੈਨੂੰ ਨਿਸਹਾਇ ਨਜ਼ਰ ਆਂਦੀ ਹੈ। ਪਠਾਨਕੋਟ ਦੇ ਅੰਦਰ ਦੁਕਾਨਾਂ ਦੇ ਬਾਹਰ ਗੋਲੀ ਚੱਲ ਜਾਂਦੀ ਹੈ। ਮੇਰੇ ਕੋਲ ਤਾਂ ਜਿਹੜੀਆਂ ਖਬਰਾਂ ਆ ਰਹੀਆਂ, ਉਹ ਬੜੀਆਂ ਖਤਰਨਾਕ ਆ ਰਹੀਆਂ। ਮੈਂ ਇਹਨਾਂ ਨੂੰ, ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ, ਲੋਕਾਂ ਦੇ ਸਬਰ ਦਾ ਇਮਤਿਹਾਨ ਨਾ ਲਓ। ਇੱਥੋਂ ਪਠਾਨਕੋਟ ਦੇ ਅੰਦਰ ਚੋਰੀ ਚਕਾਰੀ, ਇਹ ਉਹੀ ਸ਼ਹਿਰ ਹੈ, ਇਹ ਉਹੀ ਪੁਲਿਸ ਹੈ। ਤੁਹਾਨੂੰ ਯਾਦ ਹੋਏਗਾ, ਐਸਐਸਪੀ ਕਾਲੀਆ ਸੀ, 50 ਚੋਰੀਆਂ ਹੋਈਆਂ ਸੀ, 1.5 ਕਿਲੋ ਤੋਂ ਉੱਪਰ ਸੋਨਾ ਚੋਰਾਂ ਤੋਂ ਕੋਲੋਂ ਫੜਿਆ ਸੀ। ਉਹ ਫੜ ਕੇ ਪੁਲਿਸ ਨੇ ਆਪਣੇ ਕੋਲ ਨਹੀਂ ਰੱਖਿਆ ਸੀ, ਖੁੱਲ੍ਹਾ ਦਰਬਾਰ ਲਗਾਇਆ ਸੀ ਔਰ ਪਰਚੀਆਂ ਦੇਖ ਕੇ ਜਿਹਦਾ ਜਿਹੜਾ ਉਹ ਗਹਿਣਾ ਸੀ, ਉਹਨੂੰ ਵਾਪਸ ਕੀਤਾ ਸੀ। ਅੱਜ ਇਸ ਪੁਲਿਸ ਨੂੰ ਕੀ ਹੋ ਗਿਆ? ਇਹਦਾ ਮਤਲਬ ਜਿਹੜਿਆਂ ਦਾ ਰਾਜ ਹੈ, ਆਮ ਆਦਮੀ ਪਾਰਟੀ, ਕੇਜਰੀਵਾਲ, ਮਾਨ ਦੋਸ਼ੀ ਨੇ। ਔਰ ਮੈਂ ਤਾਂ ਕਈ ਵਾਰੀ ਸੋਚਦਾ ਕਟਾਰੂਚੱਕ ਕਿਉਂ ਚੁੱਪ ਰਹਿੰਦੇ ਨੇ? ਕਿਆ ਕੋਈ ਦਾਲ ਚ ਕਾਲਾ ਹੈ ਕਿਆ? ਮੰਤਰੀ ਹੋ ਤੁਸੀਂ ਇਸ ਇਲਾਕੇ ਦੇ। ਇੱਥੇ ਕਦੀ ਇਦਾਂ ਦੀ ਗੁੰਡਾਗਰਦੀ ਨਹੀਂ ਹੋਈ, ਇੱਥੇ ਕਦੀ ਇਦਾਂ ਨਹੀਂ ਹੋਇਆ ਕਿ ਲੋਕਾਂ ਦੇ ਨੂੰ ਦਹਿਸ਼ਤ ਦਾ ਮਾਹੌਲ ਹੋਏ। ਇੱਕਾ ਦੁੱਕਾ ਘਟਨਾ ਹੁੰਦੀ ਸੀ, ਫੜੀ ਜਾਂਦੀ ਸੀ। ਇੱਥੇ ਅੱਜ ਕੱਲ੍ਹ 80-80 ਮੋਟਰਸਾਈਕਲ ਚੁੱਕ ਹੋ ਜਾਂਦੇ ਨੇ, ਕੋਈ ਉਹ ਪਤਾ ਨਹੀਂ, ਥੋਹ ਪਤਾ ਨਹੀਂ। ਇਹਦੇ ਲਈ ਮੈਂ ਮੰਤਰੀ ਸਾਹਿਬ ਨੂੰ ਵੀ ਕਹਾਂਗਾ, ਤੁਹਾਡਾ ਆਪਣਾ ਜ਼ਿਲ੍ਹਾ ਹੈ, ਜਾਂ ਪ੍ਰਸ਼ਾਸਨ ਦੇ ਹੱਥ ਥੋੜ੍ਹੇ ਜਿਹੇ ਖੋਲ੍ਹੋ ਔਰ ਇਹ ਗੁੰਡਾਗਰਦੀ ਸ਼ਹਿਰ ਚੋਂ ਬੰਦ ਹੋਏ, ਚੋਰੀ ਬੰਦ ਹੋਏ ਔਰ ਇਹਨੂੰ ਦੂਜੇ ਪੰਜਾਬ ਦਾ ਖੋਰਾ ਨਾ ਲੱਗੇ ਪਠਾਨਕੋਟ ਨੂੰ ਔਰ ਇੱਥੋਂ ਦਾ ਭਾਈਚਾਰਾ ਬਣਿਆ ਰਹੇ।
ਇਹੀ ਹੈ ਮੇਰਾ ਕਹਿਣਾ ਹੈ ਔਰ ਮੈਨੂੰ ਲੱਗਦਾ ਹੈ ਕਿ ਪ੍ਰਸ਼ਾਸਨ ਜਿਹੜਾ ਉਹਨੂੰ ਤੇਜ਼ ਹੋਣਾ ਚਾਹੀਦਾ।
ਪ੍ਰਧਾਨ ਜੀ, ਫਿਰੌਤੀ ਦੀ ਕਾਲਾਂ ਵੀ ਪਠਾਨਕੋਟ ਦੇ ਵਿੱਚ ਕਈ ਵਪਾਰੀਆਂ ਨੂੰ ਆ ਰਹੀ ਹੈ, ਉਸ ਤੇ ਕੀ ਕਹਿਣਾ ਤੁਹਾਡਾ?
ਮੇਰੇ ਕੋਲ ਕੋਈ ਅਜੇ ਆਇਆ ਨਹੀਂ। ਮੈਂ ਇਨਡਾਇਰੈਕਟਲੀ ਤੁਹਾਨੂੰ ਕਿਹਾ ਕਿ ਮੇਰੇ ਕੋਲ ਜਿਹੜੀਆਂ ਸੂਚਨਾਵਾਂ ਬਹੁਤ ਖਤਰਨਾਕ ਹੈ। ਇਹ ਗੱਲਾਂ ਸਾਨੂੰ ਅੰਮ੍ਰਿਤਸਰ, ਮਾਲਵੇ ਵਾਲੀ ਸਾਈਡ ਤੇ ਜਾਂ ਦੂਜੀਆਂ ਸਾਈਡਾਂ ਤੇ ਸੁਣਨ ਨੂੰ ਮਿਲਦੀਆਂ ਸੀ। ਪਠਾਨਕੋਟ ਦੇ ਅੰਦਰ ਅਗਰ ਇਹਦੇ 'ਚ ਸੱਚਾਈ ਹੈ ਤੇ ਇਹਦਾ ਮਤਲਬ ਹੈ ਕਿ ਬਹੁਤ ਵੱਡੀ ਸਾਜ਼ਿਸ਼ ਪਠਾਨਕੋਟ ਦੇ ਅਮਨ ਔਰ ਸ਼ਾਂਤੀ ਨੂੰ ਭੰਗ ਕਰਨ ਦੀ ਕੀਤੀ ਜਾ ਰਹੀ ਹੈ।